ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। Kotkpura ਗੋਲੀਕਾਂਡ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਹੁਣ 3 ਫਰਵਰੀ ਨੂੰ ਫਰੀਦਕੋਟ ਦੀ ਮਾਣਯੋਗ ਅਦਾਲਤ ਵਿੱਚ ਦੋਸ਼ ਤੈਅ ਨੂੰ ਲੈ ਕੇ ਬਹਿਸ ਹੋਵੇਗੀ। ਦੱਸ ਦਈਏ ਕਿ 2015 ਦੇ ਵਿੱਚ ਸ਼੍ਰੀ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉਸ ਤੋਂ ਬਾਅਦ Kotkpura ਅਤੇ ਬਹਿਬਲ ਕਲਾਂ ਗੋਲੀਕਾਂਡ ਵਾਪਰਦਾ ਹੈ। ਇਹਨਾਂ ਦੋਹਾਂ ਦੀ ਕੇਸਾਂ ਦੀ ਕਾਰਵਾਈ ਫਰੀਦਕੋਟ ਦੀ ਮਾਣਯੋਗ ਅਦਾਲਤ ਵਿੱਚ ਚੱਲ ਰਹੀ ਸੀ, ਪਰ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਨਾਮਜ਼ਦਾਂ ਵੱਲੋਂ ਇੱਕ ਅਰਜ਼ੀ ਮਾਣਯੋਗ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਸੀ। ਇਹਨਾਂ ਕੇਸਾਂ ਨੂੰ ਫਰੀਦਕੋਟ ਤੋਂ ਬਾਹਰ ਕਰਨ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਵੱਲੋਂ ਉਹਨਾਂ ਦੀ ਅਰਜ਼ੀ ਨੂੰ ਮੰਨ ਲਿਆ ਸੀ ਅਤੇ ਇਸ ਕੇਸ ਨੂੰ ਫਰੀਦਕੋਟ ਤੋਂ ਬਾਹਰ ਚੰਡੀਗੜ੍ਹ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ ਸੀ। ਪਰ ਦੂਜੇ ਪਾਸੇ Kotkpura ਗੋਲੀਕਾਂਡ ਨੂੰ ਲੈ ਕੇ ਵੀ ਕੇਸ ਦੇ ਵਿੱਚ ਨਾਮਜ਼ਦਾਂ ਵੱਲੋਂ ਐਪਲੀਕੇਸ਼ਨ ਦਾਇਰ ਕੀਤੀ ਗਈ ਸੀ ਕਿ ਇਹਨਾਂ ਵੀ ਕੇਸਾਂ ਨੂੰ ਫਰੀਦਕੋਟ ਤੋਂ ਬਾਹਰ ਕੀਤਾ ਜਾਵੇ, ਪਰ ਮਾਣਯੋਗ ਹਾਈ ਕੋਰਟ ਵੱਲੋਂ ਕੋਈ ਵੀ ਫੈਸਲਾ ਨਾ ਆਉਂਦਿਆਂ ਦੇਖ ਹੁਣ ਇਸ ਕੇਸ ਦੀ ਸੁਣਵਾਈ ਫਰੀਦਕੋਟ ਦੀ ਮਾਣਯੋਗ ਅਦਾਲਤ ਵਿੱਚ ਹੀ ਚੱਲੇਗੀ ਅਤੇ ਹੁਣ 3 ਫਰਵਰੀ ਨੂੰ ਇਸ ਕੇਸ ਦੀ ਦੋਸ਼ ਤੈਅ ਨੂੰ ਲੈ ਕੇ ਪੇਸ਼ੀ ਹੈ ਅਤੇ ਉਸ ਦਿਨ ਸਾਰੇ ਹੀ ਨਾਮਜ਼ਦਾਂ ਨੂੰ ਪੇਸ਼ ਹੋਣ ਦੇ ਹਦਾਇਤਾਂ ਵੀ ਕਿਤੇ ਨਾ ਕਿਤੇ ਜਾਰੀ ਕੀਤੀਆਂ ਗਈਆਂ ਨੇ। ਇਸ ਸੰਬੰਧ ਦੇ ਵਿੱਚ ਵਧੇਰੇ ਜਾਣਕਾਰੀ ਸਾਂਝੀ ਕੀਤੀ ਵਕੀਲ ਨਰਿੰਦਰ ਕੁਮਾਰ ਜੀ ਨੇ। ਤੁਸੀਂ ਵੀ ਸੁਣੋ ਉਹਨਾਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਇਹਨਾਂ ਦੋਹਾਂ ਕੇਸਾਂ ਨੂੰ ਲੈ ਕੇ।
ਇਹ ਮਾਮਲਾ ਤਾਂ ਬਹੁਤ ਪੁਰਾਣਾ ਹੈ ਤੇ ਹੁਣ ਇਹਦੇ ਇੱਕ ਪੂੰਛ ਮੁਕੱਦਮੇ ਦੀ ਜਿਹੜੀ ਸਾਈਡ ਸੀ, ਉਹ ਟ੍ਰਾਂਸਫਰ ਹੋ ਕੇ ਹਾਈ ਕੋਰਟ ਚਲੀ ਗਈ ਸੀ। ਉਸ ਕਰਕੇ ਪਿਛਲੇ ਪ੍ਰੈਜ਼ਾਈਡਿੰਗ ਆਫੀਸਰਸ ਨੇ, ਜਿਹੜੇ ਐਡੀਸ਼ਨਲ ਸੈਸ਼ਨ ਜੱਜ ਸੀ, ਉਹਨਾਂ ਨੇ ਅਵੇਟਿੰਗ ਆਰਡਰ ਲਿਖੀ ਜਾਂਦੇ ਸੀ ਹਾਈ ਕੋਰਟ ਦਾ ਇਸ ਮਾਮਲੇ 'ਚ। ਲੇਕਿਨ 27/1/25 ਨੂੰ ਸ਼੍ਰੀ ਦਿਨੇਸ਼ ਕੁਮਾਰ ਵਧਵਾ ਐਡੀਸ਼ਨਲ ਸੈਸ਼ਨ ਜੱਜ ਨੇ ਆਰਡਰ ਕਰਤਾ ਕਿ ਕਿਉਂਕਿ ਹਾਈ ਕੋਰਟ ਦੀ ਕੋਈ ਡਾਇਰੈਕਸ਼ਨ ਨਹੀਂ ਸਾਡੇ ਕੋਲ ਆਈ ਤੇ ਕੇਸ ਦੇ ਟ੍ਰਾਂਸਫਰ ਬਾਰੇ, ਤੇ ਪ੍ਰੋਸੀਡਿੰਗ ਨੂੰ ਅਣਮਿੱਥੇ ਸਮੇਂ ਲਈ ਨਹੀਂ ਰੱਖਿਆ ਜਾ ਸਕਦਾ, ਤੇ ਇਸ ਕਰਕੇ ਹੁਣ ਕੇਸ ਚਾਰਜ ਤੇ ਬਹਿਸ ਕਰੋ। ਸਾਨੂੰ ਤਰੀਕ ਦੇਤੀ ਹੁਣ 3/2/25 ਨੂੰ। ਹੁਣ 3/2/25 ਨੂੰ ਇਹਦੀ ਬਹਿਸ ਹੋਊਗੀ ਚਾਰਜ ਦੇ ਉੱਤੇ। ਇਸ ਕੇਸ ਦੀ ਟ੍ਰਾਂਸਫਰ ਦੀ ਨਹੀਂ ਮੰਗ ਰੱਖੀ ਗਈ, ਟ੍ਰਾਂਸਫਰ ਦੀ ਮੰਗ ਰੱਖੀ ਗਈ ਬਹਿਬਲ ਵਾਲੇ ਕੇਸ ਦੀ। ਬਹਿਬਲ ਵਾਲਾ ਕੇਸ ਟ੍ਰਾਂਸਫਰ ਹੋ ਗਿਆ, ਉਹਨੂੰ ਇਹ ਕਨੈਕਟ ਕਰਕੇ ਜੋੜਦੇ ਸੀਗੇ ਵੀ ਇਹ ਵੀ ਜਾਣਗੇ ਕੇਸ ਨਾਲ, ਕਨੈਕਟਡ ਹੀ ਹੈ ਇੱਕ ਤਰੀਕੇ ਨਾਲ ਜਾਂ ਦੂਜੇ ਤਰੀਕੇ ਨਾਲ। ਲੇਕਿਨ ਹਾਈ ਕੋਰਟ ਨੇ ਅਜੇ ਤੱਕ ਕੋਈ ਆਰਡਰ ਨਹੀਂ ਕੀਤਾ, ਕੋਈ ਚੀਜ਼ ਨਹੀਂ। ਇਹਨਾਂ ਨੇ ਰੈਫਰੈਂਸ ਬਣਾ ਕੇ ਭੇਜਤਾ ਸੀ ਪਹਿਲੇ। ਕਰੀਬਨ 6 ਮਹੀਨੇ ਹੋ ਗਏ ਉਹਨੇ ਕਮ ਸੇ ਕਮ ਵੀ। ਕੱਲਾ ਬਹਿਬਲ ਵਾਲਾ, ਇੱਥੇ ਬਹਿਬਲ ਵਾਲਾ ਚੱਲਦਾ ਸੀ, Kotkpura ਗੋਲੀਕਾਂਡ ਚੱਲਦਾ ਸੀ, ਇਹ ਚੱਲਦੇ ਸੀਗੇ। ਇਹ ਉਹਦੇ ਨਾਲ ਜੋੜਦੇ ਸੀ ਸਿਰਫ, ਕਿਉਂਕਿ ਉਹਦੇ ਚ ਕਾਮਨ ਅਕਿਊਜ਼ਡ ਪਰਮਰਾਜ ਹਰੀ, ਬਾਦਲ ਹਰੀ, ਇਹ ਸੀਗੇ, ਸਿਕੰਦਰ ਮਾਨ ਹਰੀ, ਇਹ ਵਿੱਚ ਮੁਲਜ਼ਮ ਸੀ ਕਨੈਕਟਡ ਮੁਲਜ਼ਮ, ਕਿਉਂਕਿ ਕੁਝ ਮੁਲਜ਼ਮ ਇੰਟਰਕਨੈਕਟਡ ਸੀ, ਕੋਈ ਗਵਾਹ ਇੰਟਰਕਨੈਕਟਡ ਸੀ, ਇਸ ਕਰਕੇ ਇਹਨੂੰ ਕਨੈਕਟਡ ਕਹਿੰਦੇ ਸੀ ਬਸ।
ਇਹ ਹੁਣ ਕੰਟੀਨਿਊਲੀ ਇੱਥੇ ਸੁਣਵਾਈ ਹੋਏਗੀ ਇਸ ਮਾਮਲੇ 'ਚ ਸਾਰੀ?
ਨਹੀਂ, ਜੱਜ ਸਾਹਿਬ ਨੇ ਆਰਡਰ ਕਰਤਾ, ਹੋਏਗੀ ਜਾਂ ਨਹੀਂ ਹੋਏਗੀ, ਇਹ ਤਾਂ ਹੁਣ ਅਗਾਂਹ ਕਿਹਦੀ ਭੱਜ ਨੱਸ ਹੈ। ਕਿ ਆਇਆ ਮੁਲਜ਼ਮ ਜਾ ਕੇ ਹਾਈ ਕੋਰਟ ਨੂੰ ਦੁਬਾਰਾ ਕਹਿੰਦੇ ਆ ਵੀ ਸਾਡੀ ਵੀ ਸੁਣਵਾਈ ਕਰਕੇ ਇਹਨੂੰ ਟ੍ਰਾਂਸਫਰ ਕਰੋ ਜਾਂ ਨਾ ਕਰੋ, ਜੋ ਬਸ ਵੀ ਇੱਕ ਪਾਸੇ ਲਾਓ। ਹੋ ਸਕਦਾ ਮਦਈ ਪਾਰਟੀ ਜਾਵੇ, ਕਿਉਂਕਿ ਮਦਈ ਪਾਰਟੀ ਵੀ ਐਕਟਿਵ ਹੈ। ਇਹਨੇ ਆਦਾ ਵਕੀਲ ਲਿਆਉਂਦੇ ਉੱਥੋਂ ਮਦਈ।
ਯਾਨੀ ਕਿ ਅਗਰ ਉਧਰੋਂ ਨਿਰਦੇਸ਼ ਆਉਂਦੇ ਤਾਂ ਇਹ ਟ੍ਰਾਂਸਫਰ ਹੋ ਸਕਦਾ ਹਾਲੇ ਵੀ?
ਹਾਂ, ਡੈਫੀਨੇਟਲੀ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਟ੍ਰਾਂਸਫਰ ਹੋ ਜਾਣਾ ਵੀ ਕੋਈ ਵੱਡੀ ਗੱਲ ਨਹੀਂ, ਨਾ ਹੋ ਜਾਣਾ ਵੀ ਕੋਈ ਵੱਡੀ ਗੱਲ ਨਹੀਂ।